ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਧੁਨਿਕ ਕਾਵਿ ਧਾਰਾ। ਇਹ ਮੈਂ ਆਪਣੇ ਲਈ ਵੀਡੀਓ ਬਣਾ ਰਿਹਾ ਹੁੰਨਾ, ਜਿਨ੍ਹਾਂ ਨੇ ਦੇਖਣੀ ਆ ਉਹ ਦੇਖ ਸਕਦਾ, ਜਿਨ੍ਹਾਂ ਨੇ ਨਹੀਂ ਦੇਖਣੀ ਉਹ ਕੋਈ ਗੱਲ ਨਹੀਂ। ਆਧੁਨਿਕ ਕਾਵਿ ਧਾਰਾ, ਆਧੁਨਿਕ ਪੰਜਾਬੀ ਕਵਿਤਾ ਦੇ ਵਿਕਾਸ ਪੜਾਵਾਂ ਦਾ ਅਧਿਐਨ ਹੇਠਾਂ ਦਿੱਤਾ ਗਿਆ ਹੈ। ਪਹਿਲਾ ਪੜਾਅ, ਆਧੁਨਿਕ ਪੰਜਾਬੀ ਕਵਿਤਾ ਦਾ ਪਹਿਲਾ ਪੜਾਅ ਉੱਨੀ ਸੌ ਇੱਕ ਤੋਂ ਲੈ ਕੇ ਉੱਨੀ ਸੌ ਛੱਤੀ ਤੱਕ ਮੰਨਿਆ ਜਾਂਦਾ ਹੈ, ਯਾਨੀ ਕਿ ਪੈਂਤੀ ਸਾਲ ਇਹ ਮੰਨਿਆ ਜਾਂਦਾ ਹੈ, ਯਾਨੀ ਕਿ ਵੀਹਵੀਂ ਸ਼ਤਾਬਦੀ ਦੀ ਸ਼ੁਰੂਆਤ ਦੇ ਵਿੱਚ। ਸਭ ਤੋਂ ਪਹਿਲੇ ਕਵੀ ਦੀ ਗੱਲ ਕਰੀਏ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਨੂੰ ਆਧੁਨਿਕ ਪੰਜਾਬੀ ਕਵੀ ਦਾ ਮੋਢੀ ਕਿਹਾ ਜਾਂਦਾ ਹੈ। ਭਾਈ ਵੀਰ ਸਿੰਘ ਇੱਕ ਪੰਜਾਬੀ ਕਵੀ ਅਤੇ ਵਿਦਵਾਨ ਸੀ, ਜਿਸ ਨੂੰ ਪੰਜਾਬੀ ਕਾਵਿ ਦਾ ਮੋਢੀ ਵੀ ਕਿਹਾ ਜਾਂਦਾ ਹੈ। ਮੋਢੀ ਦਾ ਮਤਲਬ ਹੁੰਦਾ ਹੈ, ਜਿਹੜੇ ਪਹਿਲੀ ਵਾਰ ਸੁਣ ਰਹੇ ਨੇ, ਵੈਸੇ ਤਾਂ ਪੰਜਾਬੀ ਦਾ ਸ਼ਬਦ ਦਾ ਪਤਾ ਹੀ ਹੋਊ, ਮੋਢੀ ਦਾ ਮਤਲਬ ਜਿਨ੍ਹਾਂ ਨੇ ਸ਼ੁਰੂਆਤ ਕੀਤੀ। ਆਧੁਨਿਕ ਮਤਲਬ ਮਾਡਰਨ, ਨਾਲ ਤੁਸੀਂ ਅੰਗਰੇਜ਼ ਇੰਗਲਿਸ਼ ਵੀ ਕਰ ਸਕਦੇ ਹੋ, ਮਾਡਰਨ ਪੋਇਟ ਕਿਹਾ ਜਾਂਦਾ ਹੈ। ਉਸਨੇ ਆਪਣੀ ਕਵਿਤਾ ਨੂੰ ਸਿੱਖ ਧਰਮ ਅਤੇ ਗੁਰਮਤਿ ਫਲਸਫਾ ਨਾਲ ਜੋੜਿਆ, ਸਿੱਖ ਧਰਮ ਨਾਲ ਜੋੜਿਆ, ਸਿੱਖ ਰਿਲੀਜਨ ਐਂਡ ਗੁਰਮਤਿ ਫਲਸਫਾ ਫਿਲੋਸਫੀ ਨਾਲ ਜੋੜਿਆ। ਉਸਨੇ ਛੋਟੀ ਕਵਿਤਾ, ਮਹਾਕਾਵ ਤੋਂ ਇਲਾਵਾ ਵਾਰਤਕ ਵਿੱਚ ਨਾਵਲ, ਨਾਟਕ, ਇਤਿਹਾਸ, ਜੀਵਨੀਆਂ, ਲੇਖਾਂ ਅਤੇ ਸਾਖੀਆਂ, ਇਤਿਹਾਸ ਇਤਿਆਦਿ ਦੀ ਰਚਨਾ ਕਰਨ ਦੀ ਪਹਿਲ ਕੀਤੀ। ਛੋਟੀਆਂ ਕਵਿਤਾਵਾਂ, ਮਹਾਕਾਵ ਤੋਂ ਇਲਾਵਾ ਵਾਰਤਕ ਵਿੱਚ ਨਾਵਲ, ਨਾਟਕ, ਇਤਿਹਾਸ, ਜੀਵਨੀਆਂ, ਲੇਖਾਂ ਅਤੇ ਸਾਖੀਆਂ ਅਤੇ ਆਦਿ ਦੀ ਰਚਨਾ ਕਰਨ ਦੀ ਪਹਿਲ ਕੀਤੀ। ਭਾਈ ਵੀਰ ਸਿੰਘ ਨੇ ਭਾਵੇਂ ਯੂਨੀਵਰਸਿਟੀ ਦੀ ਸਿੱਖਿਆ ਹਾਸਲ ਨਹੀਂ ਕੀਤੀ, ਯੂਨੀਵਰਸਿਟੀ ਤੱਕ ਨਹੀਂ ਪੜ੍ਹੇ ਸੀ, ਪਰ ਸੰਸਕ੍ਰਿਤ, ਫਾਰਸੀ, ਉਰਦੂ, ਗੁਰਬਾਣੀ, ਸਿੱਖ ਇਤਿਹਾਸ ਅਤੇ ਹਿੰਦੂ ਇਤਿਹਾਸ ਦੇ ਫਲਸਫੇ ਦਾ ਅਧਿਐਨ ਕੀਤਾ। ਉਸ ਦੀ ਬਹੁਤੀ ਰਚਨਾ ਸਿੱਖੀ ਪ੍ਰਕਾਰ ਪ੍ਰਚਾਰ ਨਾਲ ਸੰਬੰਧ ਰੱਖਦੀ ਹੈ। ਸੋ ਪ੍ਰਸ਼ਨ ਕੀ ਬਣਿਆ? ਭਾਈ ਵੀਰ ਸਿੰਘ ਇੱਕ ਪੰਜਾਬੀ ਕਵੀ ਅਤੇ ਵਿਦਵਾਨ ਸੀ, ਇਹਨਾਂ ਨੂੰ ਆਧੁਨਿਕ ਪੰਜਾਬ ਕਵੀ ਦਾ ਮੋਢੀ ਕਿਹਾ ਜਾਂਦਾ ਹੈ। ਆਧੁਨਿਕ ਪੰਜਾਬ ਕਵੀ ਦਾ ਮੋਢੀ ਤੇ ਸਭ ਤੋਂ ਪਹਿਲਾਂ ਛੋਟੀਆਂ ਕਵਿਤਾਵਾਂ, ਮਹਾਕਾਵ, ਵਾਰਤਕ, ਨਾਵਲ, ਨਾਟਕ, ਇਤਿਹਾਸ, ਜੀਵਨੀਆਂ, ਲੇਖਾਂ ਅਤੇ ਸਾਖੀਆਂ ਇਤਿਆਦਿ ਦੀ ਰਚਨਾ ਕਰਨ ਦੀ ਪਹਿਲ ਕੀਤੀ। ਭਾਈ ਵੀਰ ਸਿੰਘ ਨੇ ਭਾਵੇਂ ਯੂਨੀਵਰਸਿਟੀ ਦੀ ਸਿੱਖਿਆ ਹਾਸਲ ਨਹੀਂ ਕੀਤੀ। ਹੁਣ ਇਹ ਯੂਪੀਐਸਸੀ ਲੈਵਲ ਤੱਕ ਦਾ ਇਹ ਪ੍ਰਸ਼ਨ ਬਣ ਸਕਦਾ ਕਿ ਜਿਨ੍ਹਾਂ ਨੇ ਯੂਨੀਵਰਸਿਟੀ ਲੈਵਲ ਦੀ ਸਿੱਖਿਆ ਵੀ ਨਹੀਂ ਕੀਤੀ ਪਰ ਸਾਰੀਆਂ ਭਾਸ਼ਾਵਾਂ ਜਾਣਦੇ ਸੀ, ਆਧੁਨਿਕ ਕਵੀ ਦਾ ਆਧੁਨਿਕ ਕਵੀ ਕਿਹਾ ਜਾਂਦਾ ਹੈ, ਪੰਜਾਬੀ ਕਵੀ ਦਾ ਮੋਢੀ ਕਿਹਾ ਜਾਂਦਾ ਹੈ। ਸੋ ਇਹ ਭਾਈ ਵੀਰ ਸਿੰਘ ਨੇ। Then ਆ ਗਿਆ ਲਾਲਾ ਕਿਰਪਾ ਸਾਗਰ। ਕਿਰਪਾ ਸਾਗਰ ਵੀਹਵੀਂ ਸਦੀ ਦੇ ਆਰੰਭਕ ਦੌਰ ਦਾ ਪੰਜਾਬੀ ਸਾਹਿਤਕਾਰ ਸੀ, ਲਿਟਰੇਚਰ ਸੀ। ਉਸਨੇ ਲక్ష్ਮੀ ਦੇਵੀ ਕਵਿਤਾ ਲਿਖ ਕੇ ਭਾਈ ਵੀਰ ਸਿੰਘ ਦੇ ਮਹਾਕਾਵ ਰਾਣਾ ਸੁਰਤ ਸੂਰਤ ਸਿੰਘ ਦੀ ਪਰੰਪਰਾ ਨੂੰ ਅੱਗੇ ਤੋਰਿਆ। ਉਸਨੇ ਉੱਨੀ ਸੌ ਤੇਈ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਨਾਲ ਸੰਬੰਧਿਤ ਨਾਟਕ ਲਿਖ ਕੇ ਪੰਜਾਬੀ ਵਿੱਚ ਇਤਿਹਾਸਕ ਨਾਟਕ ਲਿਖਣ ਦਾ ਮੁੱਢ ਬੰਨ੍ਹਿਆ। ਇਤਿਹਾਸਿਕ ਨਾਟਕ ਮਹਾਰਾਜਾ ਰਣਜੀਤ ਸਿੰਘ ਭਾਗ ਪਹਿਲਾ, ਮਹਾਰਾਜਾ ਰਣਜੀਤ ਸਿੰਘ ਭਾਗ ਦੂਜਾ ਤੇ ਡੀਡੋ ਜੰਮਵਾਲ ਆਦਿ ਹਨ। ਇਤਿਹਾਸਿਕ ਨਾਟਕ ਨੇ ਇਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਭਾਗ ਪਹਿਲਾ, ਮਹਾਰਾਜਾ ਰਣਜੀਤ ਸਿੰਘ ਭਾਗ ਦੂਜਾ ਅਤੇ ਡੀਡੋ ਜੰਮਵਾਲ ਆਦਿ ਤਿੰਨ। ਠੀਕ ਹੈ ਜੀ। ਦੂਸਰਾ ਪ੍ਰਸ਼ਨ ਇਹ ਬਣ ਗਿਆ ਕਿ ਵੀਹਵੀਂ ਸ਼ਤਾਬਦੀ ਦੇ ਆਰੰਭਕ ਦੌਰ ਦਾ ਪੰਜਾਬੀ ਸਾਹਿਤਕਾਰ ਕੌਣ ਸੀ ਇਹਨਾਂ ਵਿੱਚੋਂ? ਐਵੇਂ ਆ ਸਕਦਾ ਹੈ।
ਲਕਸ਼ਮੀ ਦੇਵੀ ਕਵਿਤਾ ਲਿਖੀ। ਭਾਈ ਵੀਰ ਸਿੰਘ ਨੇ ਮਹਾਕਾਵਿ ਰਾਣਾ ਸੂਰਤ ਸਿੰਘ ਦੀ ਪਰੰਪਰਾ ਨੂੰ ਅੱਗੇ ਤੋਰਿਆ। ਉਸਨੇ ਉੱਨੀ ਸੌ ਤੇਈ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਨਾਲ ਸੰਬੰਧਿਤ, ਮਹਾਰਾਜਾ ਰਣਜੀਤ ਸਿੰਘ ਦੇ ਜਨਮ ਨਾਲ ਸੰਬੰਧਿਤ ਕਿਹਨਾਂ ਨੇ ਲਿਖਿਆ? ਸੋ ਇਹ ਤੁਸੀਂ ਲਾਲਾ ਕਿਰਪਾ ਸਾਗਰ ਨੇ। Then ਆ ਗਿਆ ਜੀ ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਕਵੀ ਤੇ ਵਿਗਿਆਨੀ, ਰਸਾਇਣ ਇੰਜੀਨੀਅਰ ਸਨ। ਉਹਨਾਂ ਨੂੰ ਆਤਮਾ ਦੇ ਕਵੀ ਵਜੋਂ ਵਿਆਪਕ ਮਾਨਤਾ ਪ੍ਰਾਪਤ ਹੈ। ਆਤਮਾ ਦੇ ਕਵੀ ਵਜੋਂ, ਠੀਕ ਹੈ ਜੀ, ਵਿਆਪਕ ਮਾਨਤਾ ਪ੍ਰਾਪਤ ਹੈ। ਰਚਨਾਵਾਂ ਅੰਗਰੇਜ਼ੀ The Sister of Spinning Wheel, Unstrung Beads, the The Spirit of Oriental Poetry, The Book of Ten Master, The Life of Swami Ramtirth, The Voice of Winds and Waters, Guru Gobind Singh. ਕਾਵਿ ਸੰਗ੍ਰਹਿ ਖੁੱਲ੍ਹੇ ਮੈਦਾਨ ਉੱਨੀ ਸੌ ਬਾਈ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ, ਨਾਵਲ ਪ੍ਰਸ਼ੀਨਾ ਭਗੀਰਥ। ਪ੍ਰੋਫੈਸਰ ਪੂਰਨ ਸਿੰਘ ਕਵੀ ਤੇ ਵਿਗਿਆਨੀ ਸਨ, ਰਸਾਇਣ ਇੰਜੀਨੀਅਰ ਸਨ, ਠੀਕ ਹੈ ਜੀ। ਉਸ ਉਹਨਾਂ ਨੂੰ ਆਤਮਾ ਦੇ ਕਵੀ ਵਜੋਂ ਜਾਣਿਆ ਜਾਂਦਾ ਹੈ। ਆਤਮਾ ਦੇ ਕਵੀ, soul poet, soul of poet ਜਾਂ poet of soul, okay. So Lala Dhani Ram Chatrik. Lala Dhani Ram Chatrik ਆਧੁਨਿਕ ਪੰਜਾਬੀ ਕਵਿਤਾ ਦੇ ਸੰਸਥਾਪਕ ਮੰਨੇ ਜਾਂਦੇ ਹਨ। ਆਧੁਨਿਕ ਪੰਜਾਬੀ ਕਵਿਤਾ ਦੇ ਸੰਸਥਾਪਕ, the founder of modern Punjabi poem. Chatrik ਨੇ ਪੰਜਾਬੀ, ਉਰਦੂ, ਫਾਰਸੀ ਦੀ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ ਅਤੇ ਉਸ ਦੀਆਂ ਕਵਿਤਾਵਾਂ ਖਾਲਸਾ ਸਮਾਚਾਰ ਤੇ ਖਾਲਸਾ ਯੰਗਮੈਨ ਨਾਮਕ ਮੈਗਜ਼ੀਨ ਵਿੱਚ ਛਪਣੀਆਂ ਸ਼ੁਰੂ ਹੋਈਆਂ। ਚਾਤ੍ਰਿਕ ਨੇ ਪਹਿਲਾਂ ਹਰੀ ਹਰਧਨੀ ਉਪਨਾਮ ਹੇਠ ਲਿਖਿਆ, ਫਿਰ ਚਾਤ੍ਰਿਕ ਤਖੱਲਸ ਰੱਖ ਲਿਆ, ਠੀਕ ਹੈ ਜੀ। ਉੱਨੀ ਸੌ ਚੌਵੀ ਵਿੱਚ ਉਹਨਾਂ ਦੇ ਸੁਦਰਸ਼ਨ ਪ੍ਰੈਸ ਦੀ ਸਥਾਪਨਾ ਕੀਤੀ। ਉੱਨੀ ਸੌ ਛੱਬੀ ਵਿੱਚ ਅੰਮ੍ਰਿਤਸਰ ਵਿੱਚ ਜਦੋਂ ਪੰਜਾਬੀ ਸਭਾ ਦਾ ਚਾਤ੍ਰਿਕ ਜੀ ਨੂੰ ਉਸ ਦਾ ਪ੍ਰਧਾਨ ਚੁਣਿਆ ਗਿਆ। ਇਸ ਸਭਾ ਵਿੱਚ ਸਰਦਾਰ ਚਰਨ ਸਿੰਘ, ਮੌਲਾ ਬਖਸ਼ ਕੁਸ਼ਤਾ, ਹੀਰਾ ਸਿੰਘ ਦਰਦ, ਪ੍ਰਿੰਸੀਪਲ ਤੇਜਾ ਸਿੰਘ, ਗਿਆਨੀ ਗੁਰਮੁਖ ਸਿੰਘ ਮੁਸਾਫਰ, ਵਿਧਾਤਾ ਸਿੰਘ ਧੀਰ, ਲਾਲ ਕਿਰਪਾ ਸਾਗਰ, ਫਜ਼ਲਦੀਨ ਅਤੇ ਉਸਤਾਦ ਹਮਦਮ ਵਰਗੇ ਉੱਘੇ ਸਾਹਿਤਕਾਰ ਸ਼ਾਮਲ ਸਨ। ਰਚਨਾਵਾਂ ਭਰਤਰ ਹਰੀ ਯਾਨੀ ਕਿ ਭਰਥਰ ਹਰੀ, ਨਲ ਦਮਯੰਤੀ, ਫੁੱਲਾਂ ਦੀ ਟੋਕਰੀ, ਧਰਮਵੀਰ, ਚੰਦਨਵਾੜੀ, ਕੇਸਰ ਕਿਆਰੀ, ਨਵਾਂ ਜਹਾਨ, ਸੂਫੀਖਾਨਾ, ਨੂਰ ਜਹਾਂ, ਬਾਦਸ਼ਾਹ ਬੇਗਮ ਆਦਿ ਹਨ। ਠੀਕ ਹੈ ਜੀ। ਕਿਹਨਾਂ ਨੇ ਕੀਤਾ? ਲਾਲਾ ਧਨੀ ਰਾਮ ਚਾਤ੍ਰਿਕ। ਡਾਕਟਰ ਮੋਹਨ ਸਿੰਘ ਦੀਵਾਨਾ। ਮੋਹਨ ਸਿੰਘ ਦੀਵਾਨਾ ਪੰਜਾਬੀ ਸਾਹਿਤ ਦੇ ਆਲੋਚਕ, ਪਹਿਲੇ ਇਤਿਹਾਸਕਾਰ ਅਤੇ ਕਵੀ ਕਹਾਣੀਕਾਰ ਸਨ। ਉਹ ਪੰਜਾਬੀ ਦੇ ਸਾਹਿਤ ਦੇ ਇਤਿਹਾਸ ਦੀ ਪਹਿਲੀ ਠੇਠ ਖੋਜ ਲਈ ਜਾਣੇ ਜਾਂਦੇ ਹਨ। ਪੰਜਾਬੀ ਦੇ ਸਾਹਿਤ ਦੇ ਇਤਿਹਾਸ ਲਈ, ਹਿਸਟਰੀ ਦੇ ਲਈ, ਲਿਟਰੇਚਰ ਆਫ ਹਿਸਟਰੀ ਜਾਂ ਹਿਸਟਰੀ ਆਫ ਲਿਟਰੇਚਰ ਦੀ ਪਹਿਲੀ ਠੇਠ ਖੋਜ ਲਈ ਜਾਣੇ ਜਾਂਦੇ ਹਨ। ਉਹ ਸੰਸਕ੍ਰਿਤ, ਪ੍ਰਾਕ੍ਰਿਤਿਕ, ਪਾਲੀ, ਹਿੰਦੀ, ਬੰਗਾਲੀ, ਮਰਾਠੀ, ਗੁਜਰਾਤੀ, ਫਾਰਸੀ, ਹਿਬਰੂ, ਜਰਮਨ ਤੇ ਫਰੈਂਚ ਵੀ ਜਾਣਦੇ ਸਨ। ਉਹ ਅੰਗਰੇਜ਼ੀ, ਉਰਦੂ ਅਤੇ ਹਿੰਦੀ ਵਿੱਚ ਦੋ ਸੌ ਪੱਚੀ ਪੁਸਤਕਾਂ ਦੇ ਪੈਂਫਲਟਾਂ ਦੇ ਲੇਖਕ ਸਨ। ਉਹਨਾਂ ਦੀਆਂ ਰਚਨਾਵਾਂ ਹਨ ਕਵਿਤਾ, ਕਾਵਿ ਸੰਗ੍ਰਹਿ ਧੁੱਪ ਛਾਂ, ਨੀਲ ਜਗਤ ਤਮਾਸ਼ਾ, ਨਿਰੰਕਾਰੀ ਸਾਖੀਆਂ, ਪਤਝੜ, ਮਸਤੀ ਪਹਿਲਾ ਭਾਗ, ਮਸਤੀ ਦੂਸਰਾ, ਸੋਮਰਸ ਕਹਾਣੀ ਸੰਗ੍ਰਹਿ, ਦਵਿੰਦਰ ਬਤੀਸੀ, ਪਰਾਂਦੀ, ਰੰਗ ਤਮਾਸ਼ੇ, ਇਤਿਹਾਸ ਆਦਿ ਸਨ। ਠੀਕ ਹੈ ਜੀ। ਮੋਹਨ ਸਿੰਘ ਦੀਵਾਨਾ ਪੰਜਾਬੀ ਸਾਹਿਤ ਦੇ ਆਲੋਚਕ, ਪਹਿਲੇ ਇਤਿਹਾਸਕਾਰ, ਕਵੀ, ਕਹਾਣੀਕਾਰ ਹੋਏ ਨੇ। ਉਹ ਪੰਜਾਬੀ ਦੇ ਸਾਹਿਤ ਦੇ ਇਤਿਹਾਸ ਦੀ ਪਹਿਲੀ ਠੇਠ ਖੋਜ ਲਈ ਜਾਣੇ ਜਾਂਦੇ ਹਨ। ਠੀਕ ਹੈ ਜੀ। ਅੱਗੇ ਆ ਗਿਆ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਜਨਮ ਪਿੰਡ ਕਲੋਟੀਆਂ ਖੁਰਦ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਵਿੱਚ ਹੋਇਆ। ਉਹਨਾਂ ਨੂੰ ਜਾਪਾਨੀਆਂ ਨੇ ਬੜੇ ਅਕਹਿ ਤੇ ਅਸਹਿ ਤਸੀਹੇ ਦੇ ਕੇ ਅੰਡਮਾਨ ਦੀ ਸੈਲੂਲਰ ਜੇਲ੍ਹ ਵਿੱਚ ਸ਼ਹੀਦ ਕਰ ਦਿੱਤਾ ਗਿਆ। ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਹੈ ਜੀ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਕਾਲੇ ਪਾਣੀ ਅੰਡਮਾਨ ਨਿਕੋਬਾਰ ਦੀਪ ਸਮੂਹ ਨੂੰ ਮੰਨਿਆ ਜਾਂਦਾ ਹੈ। ਬੜੇ ਅਕਹਿ ਮਤਲਬ, ਅਕਹਿ ਦਾ ਮਤਲਬ ਹੁੰਦਾ ਜਿਹਨੂੰ ਕਿਹਾ ਨਾ ਜਾ ਸਕੇ ਤੇ ਅਸਹਿ ਜਿਹਨੂੰ ਸਹਿਆ ਨਾ ਜਾ ਸਕੇ। ਤਸੀਹੇ ਦੇ ਕੇ ਅੰਡਮਾਨ ਦੀ ਸੈਲੂਲਰ, ਕਿਹਨਾਂ ਨੇ? ਜਾਪਾਨੀਆਂ ਨੇ ਸੈਲੂਲਰ ਜੇਲ੍ਹ ਵਿੱਚ ਸ਼ਹੀਦ ਕਰ ਦਿੱਤਾ। ਉਹ ਫੌਜ ਵਿੱਚ ਡਾਕਟਰ ਸਨ। ਉਹਨਾਂ ਦਾ ਕਾਵਿ ਸੰਗ੍ਰਹਿ ਵਗਦੇ ਪਾਣੀ ਛਪਿਆ। ਉਹਨਾਂ ਦੇ ਦੋ ਹੋਰ ਕਾਵਿ ਸੰਗ੍ਰਹਿ ਅੰਤਮ ਲਹਿਰਾਂ ਅਤੇ ਮੱਲਿਆ ਦੇ ਬੇਰ ਉਹਨਾਂ ਦੀ ਮੌਤ ਤੋਂ ਬਾਅਦ ਛਪੇ ਹਨ। ਦੂਸਰਾ ਪੜਾਅ, ਆਧੁਨਿਕ ਪੰਜਾਬੀ ਕਵਿਤਾ ਦਾ ਦੂਜਾ ਪੜਾਅ ਉੱਨੀ ਸੌ ਪੈਂਤੀ ਤੋਂ ਉੱਨੀ ਸੌ ਸੰਤਾਲੀ ਤੱਕ ਚੱਲਿਆ। ਇਹ ਆਪਾਂ ਕੱਲ੍ਹ ਪੜਾਂਗੇ, ਜਿਹਦੇ 'ਚ ਪ੍ਰੋਫੈਸਰ ਮੋਹਨ ਸਿੰਘ ਅਤੇ ਹੋਰ ਵੀ ਆਉਣਗੇ। ਇਹ ਜਸਟ ਸੀ ਕਿ ਸ਼ਾਰਟ ਦੇ ਵਿੱਚ ਜਾਣਕਾਰੀ, ਪੜ੍ਹੋਗੇ ਦੋ ਤਿੰਨ ਵਾਰੀ ਤੁਹਾਨੂੰ ਸਮਝ ਆ ਜਾਊਗਾ। ਮੋਟੇ-ਮੋਟੇ ਪ੍ਰਸ਼ਨ ਤੁਸੀਂ ਇਸ 'ਚੋਂ ਬਣਾ ਕੇ ਤੁਸੀਂ ਆਪਦਾ ਨੋਟ ਬਣਾ ਸਕਦੇ ਹੋ। ਮੇਰਾ ਮਕਸਦ ਸਿਰਫ ਤੇ ਸਿਰਫ ਸ਼ੇਅਰ ਕਰਨਾ ਹੈ। ਧੰਨਵਾਦ ਜੀ। Respect women, avoid drug, help needy, no farmer, no food, no future. Motivational talk, positive vibes, negative people go, only positive, only positive, only positive. ਦੇਖੋਗੇ ਪੋਜ਼ਿਟਿਵ, ਬੋਲੋਗੇ ਪੋਜ਼ਿਟਿਵ, ਰਹੋਗੇ ਪੋਜ਼ਿਟਿਵ ਤਾਂ ਰਿਜ਼ਲਟ ਪੋਜ਼ਿਟਿਵ ਆਉਣਗੇ। ਦੇਖੋਗੇ ਨੈਗੇਟਿਵ, ਬੋਲੋਗੇ ਨੈਗੇਟਿਵ ਤਾਂ ਰਿਜ਼ਲਟ ਨੈਗੇਟਿਵ ਆਉਣਗੇ। ਧੰਨਵਾਦ ਜੀ। Respect women, avoid drug, help needy, no farmer, no food, no future. ਪ੍ਰਣਾਮ ਸ਼ਹੀਦਾਂ। ਧੰਨਵਾਦ ਜੀ।